ਇਕਤਾਲੀਵਾਂ ਹੁਕਮ ਹੈ, ਕੌੜਾ ਬਚਨ ਕਰਕੇ ਕਿਸੇ ਦਾ ਹਿਰਦਾ ਨਹੀਂ ਦੁਖਾਉਣਾ। ਬਾਣੀ ਦੇ ਵਿੱਚ ਗੁਰੂ ਸਾਹਿਬ ਨੇ ਕੱਲ੍ਹ ਜਿਸ ਤਰ੍ਹਾਂ ਆਪਾਂ ਵਿਚਾਰ ਸਾਂਝੀ ਕੀਤੀ ਸੀ, ਜਿੱਥੇ ਸਾਡਾ ਅਧਿਆਤਮਿਕ ਜੀਵਨ ਸਤਿਗੁਰੂ ਜੀ ਸਿਖਰ ਤੇ ਪਹੁੰਚਾ ਰਹੇ ਆ, ਉੱਥੇ ਇਹਨਾਂ ਛੋਟੀਆਂ-ਛੋਟੀਆਂ ਚੀਜ਼ਾਂ ਜਾਂ ਸਾਡੇ ਵਿੱਚ ਜਿਹੜੇ ਔਗਣ ਹਨ, ਇਹਨਾਂ ਨੂੰ ਕੱਢਣ ਦਾ ਯਤਨ ਕਰ ਰਹੇ ਆ ਕਿ ਮੇਰਾ ਸਿੱਖ ਪੂਰਨ ਤੌਰ ਤੇ ਜੀਉ ਨਿਰਮਲ, ਬਾਹਰੋਂ ਨਿਰਮਲ ਬਣ ਜਾਏ। ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਬਚਨ ਹਨ, ਨਾਨਕ ਫਿੱਕਾ ਬੋਲਿਆ ਮਨ ਤਨ ਫਿੱਕਾ ਹੋਏ, ਫਿੱਕੋ ਫਿੱਕੀ ਸਦੀਏ ਫਿੱਕੈ ਫਿੱਕੀ ਸੋਏ, ਫਿੱਕਾ ਦਰਗਾਹ ਸਟੀਏ ਮੂੰਹ ਥੁੱਕਾਂ ਫਿੱਕੇ ਪਾਏ, ਫਿੱਕਾ ਮੂਰਖ ਆਖੀਏ ਪਾਣਾ ਲੈ ਸਜਾਏ। ਕਿਉਂਕਿ ਕਈ ਵੇਲੇ ਆਪਾਂ ਸਵਾਲ ਕਰਦੇ ਹਾਂ ਨਾ ਵੀ ਗੁਰਬਾਣੀ ਅਸੀਂ ਸੁਣਦੇ ਹਾਂ, ਸ਼ਬਦ ਸੁਣਦੇ ਹਾਂ, ਕਿ ਬਾਣੀ ਸਾਡੇ ਤੇ ਅਸਰ ਕਰੇਗੀ? ਕਰਦੀ ਹੈ। ਜੇ ਹੁਣ ਕਿਸੇ ਦਾ ਕਿਹਾ ਹੋਇਆ ਕਈ ਗੱਲ ਨੂੰ ਅਸੀਂ ਪੱਲੇ ਬੰਨ੍ਹ ਲੈਂਦੇ ਵੀ ਉਹਨੇ ਫਲਾਣੇ ਨੇ ਮੈਨੂੰ ਆਹ ਗੱਲ ਕਹੀ ਸੀ, ਫਲਾਨੀ ਜਗ੍ਹਾ ਕਹੀ ਸੀ, ਔਰ ਕਈ ਇੱਦਾਂ ਦੀ ਗੱਲ ਕਰ ਦਿੰਦੇ ਆ ਜਿਹੜੀ ਸਾਰੀ ਜ਼ਿੰਦਗੀ ਮਨੁੱਖ ਨੂੰ ਦੁੱਖ ਦਿੰਦੀ ਹੈ। ਸਿਆਣੇ ਕਹਿੰਦੇ ਨਾ, ਤਲਵਾਰ ਦਾ ਜਿਹੜਾ ਜ਼ਖਮ ਇਹਨੂੰ ਭਰ ਜਾਂਦਾ ਹੈ, ਪਰ ਕਿਸੇ ਦਾ ਬੋਲਿਆ ਹੋਇਆ ਕੌੜਾ ਬਚਨ ਉਹ ਸਾਰੀ ਜ਼ਿੰਦਗੀ ਮਨੁੱਖ ਲੈ ਕੇ ਘੁੰਮਦਾ ਹੈ। ਸਾਹਿਬ ਮਹਾਰਾਜ ਕਹਿੰਦੇ ਭਾਈ ਕੌੜਾ ਬਚਨ ਕਰਕੇ ਕਿਸੇ ਦਾ ਹਿਰਦਾ ਨਹੀਂ ਦੁਖਾਉਣਾ, ਕਿਉਂਕਿ ਸਾਰਿਆਂ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਵਰਸਦਾ ਹੈ। ਹਾਂ, ਜੇ ਕੋਈ ਗੱਲ ਹੈ, ਸੱਚ ਹੈ, ਉਹਨੂੰ ਕਹਿ ਦਿਓ, ਪਰ ਜੀਵਨ ਦੇ ਵਿੱਚ ਕਈਆਂ ਦੀ ਆਦਤ ਹੀ ਬਣ ਜਾਂਦੀ ਹੈ ਕੌੜਾ ਬਚਨ ਕਰਨ ਦੀ। ਜਿਸ ਤਰ੍ਹਾਂ ਇਤਿਹਾਸ ਵਿੱਚ ਕਲਗੀਧਰ ਪਾਤਸ਼ਾਹ ਜੀ ਦਾ ਆਪਾਂ ਆਗਮਨ ਪੁਰਬ ਮਨਾ ਰਹੇ ਹਾਂ, ਅਨੰਦਪੁਰ ਸਾਹਿਬ ਦੀ ਧਰਤੀ ਤੇ ਇੱਕ ਕਲੰਦਰ ਆਇਆ। ਸਾਹਿਬ ਜੀ ਨੂੰ ਆਖਣ ਲੱਗਾ ਕਲਗੀਧਰ ਪਾਤਸ਼ਾਹ ਜੀ ਨੂੰ ਕਿ ਨਵਾਂ ਰਿਛ ਲਿਆ ਹੈ, ਇਹਦਾ ਪਹਿਲਾ ਤਮਾਸ਼ਾ ਆਪ ਜੀ ਨੂੰ ਦਿਖਾ ਕੇ ਮੈਂ ਕੰਮ ਸ਼ੁਰੂ ਕਰਨਾ ਹੈ। ਸਤਿਗੁਰੂ ਨੇ ਆਗਿਆ ਦੇ ਦਿੱਤੀ। ਹੁਣ ਕਈ ਤਰ੍ਹਾਂ ਦੇ ਲੋਕ ਹੁੰਦੇ ਸੰਗਤ ਦੇ ਵਿੱਚ, ਹਰੇਕ ਬੰਦੇ ਨੂੰ ਹਰੇਕ ਗੱਲ ਨਹੀਂ ਸਮਝ ਲੱਗਦੀ। ਹੁਣ ਕਈ ਸੋਚਦੇ ਆ, ਕਈ ਤਾਂ ਹੁਕਮ ਗੁਰੂ ਸਾਹਿਬ ਦਾ ਕੁਛ ਨਹੀਂ ਬੋਲਦੇ, ਕਈ ਮਨ ਵਿੱਚ ਸੋਚਦੇ ਆ ਵੀ ਹੁਣ ਅਸੀਂ ਕੀਰਤਨ ਸੁਣਿਆ, ਅਸੀਂ ਹੁਣ ਕਥਾ ਸੁਣੀ, ਗੁਰੂ ਸਾਹਿਬ ਦੇ ਉਪਦੇਸ਼ ਸੁਣੇ ਕਿ ਹੁਣ ਅਸੀਂ ਰਿੱਛ ਦਾ ਤਮਾਸ਼ਾ ਦੇਖਾਂਗੇ। ਪਰ ਗੁਰੂ ਸਾਹਿਬ ਦਾ ਹੁਕਮ, ਗੁਰੂ ਸਾਹਿਬ ਨੇ ਕੁਛ ਸਾਨੂੰ ਸੋਝੀ ਦਿੱਤੀ ਉਹਦੇ ਵਿੱਚ। ਸਮਾਪਤੀ ਤੋਂ ਬਾਅਦ ਸਾਹਮਣੇ ਖੁੱਲੇ ਮੈਦਾਨ ਵਿੱਚ ਗੁਰੂ ਸਾਹਿਬ ਕਹਿੰਦੇ ਰਿੱਛ ਦਾ ਤਮਾਸ਼ਾ ਹੋਏਗਾ। ਕਲਗੀਆਂ ਵਾਲੇ ਪਾਤਸ਼ਾਹ ਜੀ ਪਹੁੰਚ ਗਏ, ਸਤਿਗੁਰੂ ਜੀ ਤਖਤ ਤੇ ਬਿਰਾਜਮਾਨ। ਪਿੱਛੇ ਇੱਕ ਗੁਰੂ ਕਾ ਸਿੱਖ ਭਾਈ ਕੀਰਤੀਆ ਗੁਰੂ ਸਾਹਿਬ ਨੂੰ ਚਵਰ ਕਰ ਰਿਹਾ। ਰਿੱਛ ਆ ਗਿਆ ਤੇ ਬੜੇ ਸੋਹਣੇ ਸੋਹਣੇ ਸਾਂਗ ਬਣਾ ਰਿਹਾ, ਤਮਾਸ਼ੇ ਕਰ ਰਿਹਾ, ਬੜੇ ਲੋਕ ਹੱਸ ਰਹੇ ਆ। ਭਾਈ ਕੀਰਤੀਆ ਇੰਨਾ ਹੱਸ ਰਿਹਾ, ਇੰਨਾ ਹੱਸਿਆ, ਉਹਦੇ ਹੱਥ ਵਿੱਚੋਂ ਚਵਰ ਸਾਹਿਬ ਡਿੱਗ ਪਿਆ। ਗੁਰੂ ਸਾਹਿਬ ਨੇ ਤਮਾਸ਼ਾ ਰੋਕ ਦਿੱਤਾ। ਕਹਿਣ ਲੱਗੇ, ਭਾਈ ਕੀਰਤੀਆ, ਦੱਸ ਸਕਦਾ ਕਿ ਰਿੱਛ ਕੌਣ ਹੈ? ਗੁਰੂ ਮਹਾਰਾਜ ਜੀ, ਰਿੱਛ ਹੈ, ਜਾਨਵਰ ਹੈ, ਇਸ ਤੋਂ ਬਾਅਦ ਮੈਂ ਨਹੀਂ ਦੱਸ ਸਕਦਾ। ਕਹਿੰਦੇ ਚੰਗੀ ਤਰ੍ਹਾਂ ਦੇਖ। ਗੁਰੂ ਸਾਹਿਬ ਜੀ, ਰਿੱਛ ਹੈ, ਜਾਨਵਰ ਹੈ, ਮੈਂ ਨਹੀਂ ਦੱਸ ਸਕਦਾ ਕੌਣ ਹੈ। ਗੁਰੂ ਸਾਹਿਬ ਕਹਿੰਦੇ ਵੀ ਸੁਣ, ਇਹ ਤੇਰਾ ਪਿਤਾ ਸੋਭਾ ਰਾਮ ਹੈ। ਨਾਰਾਜ਼ ਹੋ ਗਿਆ, ਕਹਿਣ ਲੱਗਾ ਮੇਰੇ ਪਿਤਾ ਨੇ ਸਾਰੀ ਉਮਰ ਤੁਹਾਡੀ ਸੇਵਾ ਕੀਤੀ ਹੈ, ਉਹਨੂੰ ਤੁਸੀਂ ਰਿੱਛ ਬਣਾ ਤਾ, ਮੈਨੂੰ ਬਾਂਦਰ ਬਣਾ ਦਿਓ ਕਿ ਤੇ ਤੁਸੀਂ ਆਗਿਆ ਬਖਸ਼ੋ ਦਾਸ ਨੂੰ, ਦਾਸ ਜਾ ਰਿਹਾ। ਗੁਰੂ ਸਾਹਿਬ ਕਹਿੰਦੇ ਪੁੱਛੇਗਾ ਨਹੀਂ ਰਿੱਛ ਕਿੱਦਾਂ ਬਣਿਆ ਸੀ। ਸੰਗਤਾਂ ਵੀ ਹੁਣ ਉਤਾਵਲੀਆਂ ਹੋ ਗਈਆਂ, ਗੁਰੂ ਸਾਹਿਬ ਜੀ ਦੱਸੋ। ਕਹਿਣ ਲੱਗੇ ਇਹ ਕੜਾਹ ਪ੍ਰਸਾਦ ਵਰਗੀ ਪਵਿੱਤਰ ਦੇਗ ਵਰਤਾਉਂਦਾ ਸੀ ਤੇ ਪਰ ਕੌੜਾ ਬੋਲਦਾ ਸੀ, ਕੌੜਾ। ਕਿਉਂਕਿ ਆਪਾਂ ਵੈਸੇ ਵੀ ਸਮਝ ਲਈਏ ਕਿ ਜੇ ਸਾਨੂੰ ਕਿਸੇ ਦੀ ਗੱਲ ਕੌੜੀ ਚੰਗੀ ਨਹੀਂ ਲੱਗਦੀ, ਦੂਸਰੇ ਨੂੰ ਕਿਸ ਤਰ੍ਹਾਂ ਲੱਗਦੀ ਹੋਏਗੀ, ਉਹਨੂੰ ਕਿਸ ਤਰ੍ਹਾਂ ਲੱਗਦੀ ਹੈ। ਕਿਉਂਕਿ ਕਈ ਚੀਜ਼ਾਂ ਕਈਆਂ ਦੀ ਆਦਤ ਬਣ ਜਾਂਦੀ ਹੈ। ਕਹਿੰਦੇ ਜੀ ਇੱਕ ਪਿੰਡ ਦੇ ਵਿੱਚ ਇੱਕ ਮਾਈ ਰਹਿੰਦੀ ਸੀ, ਉਹ ਸਾਰੀ ਦਿਹਾੜੀ ਕਦੇ ਕਿਸੇ ਨੂੰ ਕੁਝ ਬੋਲ ਦੇਣਾ, ਕਦੇ ਕਿਸੇ ਨੂੰ ਕੁਝ ਬੋਲ ਦੇਣਾ। ਘਰ ਉਹਦੇ ਉਹਦੇ ਪੋਤੇ ਦੀ ਸ਼ਾਦੀ ਸੀ। ਉਹਨਾਂ ਆਖਿਆ ਵੀ ਮਾਈ ਨੂੰ ਕਰ ਦਿਓ ਕਮਰੇ 'ਚ ਬੰਦ, ਬਰਾਤ ਜਾਣ ਲੱਗੀ, ਇਹਨੇ ਕੁਛ ਨਾ ਕੁਛ ਬੋਲ ਦੇਣਾ, ਕਿਸੇ ਦਾ ਦਿਲ ਟੁੱਟ ਜਾਣਾ। ਉਹਨਾਂ ਕਮਰੇ 'ਚ ਤਾਂ ਬੰਦ ਕਰ ਦਿੱਤੀ। ਜਦੋਂ ਬਰਾਤ ਚੱਲਣ ਲੱਗੀ ਨਾ, ਉਹ ਵੈਸੇ ਵੀ ਭੁੱਲ ਗਏ ਸੀ ਸਿਹਰਾ ਲਾਉਣਾ, ਤੇ ਉਹ ਅੰਦਰੋਂ ਫਿਰ ਤਾਕੀ ਖੋਲ ਕੇ ਬੋਲਦੀ ਹੈ, ਕਹਿੰਦੀ ਸਿਹਰਾ ਤਾਂ ਸਾੜ ਲਓ, ਸਿਹਰਾ ਤਾਂ ਸਾੜ ਲਓ ਚੰਗੀ ਤਰ੍ਹਾਂ। ਤੇ ਉਹ ਕਿਉਂਕਿ ਕੌੜਾ ਬਚਨ ਜਿਹੜਾ ਹੈ, ਤੇ ਗੁਰੂ ਸਾਹਿਬ ਮਹਾਰਾਜ ਕਹਿੰਦੇ ਹਨ, ਭਾਈ ਬਾਬਾ ਬੋਲੀਏ ਪਤ ਹੋਏ, ਉੱਤਮ ਸੇ ਦਰ ਉੱਤਮ ਕਹੀਏ, ਨੀਚ ਕਰਮ ਬਹਿਰ ਹੋਏ। ਹਾਂ, ਜਿੱਥੇ ਬੋਲਣਾ ਉੱਥੇ ਬੋਲੋ। ਸੰਤ ਮਿਲੇ ਕਿਸ ਕਹੀਏ ਸੁਣੀਏ, ਮਿਲੇ ਅਸੰਤ ਮਸਤ ਕਰ ਰਹੀਏ। ਬਾਬਾ ਬੋਲਣਾ ਕਿਆ ਕਹੀਏ, ਜੈਸੇ RAM ਨਾਮ ਰਬ ਰਹੀਏ। ਸੰਤਾਂ ਸਿਉ ਬੋਲੇ ਉਪਕਾਰੀ, ਮੂਰਖ ਸਿਉ ਬੋਲੇ ਚੱਕ ਮਾਰੀ।
ਸਾਹਿਬ ਮਹਾਰਾਜ ਕਹਿੰਦੇ ਜਿੱਥੇ ਬੋਲਣਾ ਹੈ, ਇਹ ਨਹੀਂ ਕਿ ਅਸੀਂ ਚੁੱਪ ਧਾਰ ਲੈਣੀ ਹੈ, ਜਿੱਥੇ ਬੋਲਣਾ ਬੋਲਣਾ ਚਾਹੀਦਾ ਹੈ ਜ਼ਰੂਰ। ਜਬ ਤੱਕ ਦੁਨੀਆ ਰਹੀਏ ਨਾਨਕ ਕਿਛ ਸੁਣੀਏ ਕਿਛ ਕਹੀਏ। ਜ਼ੁਬਾਨ ਦਿੱਤੀ ਹੈ ਨਾ ਬੋਲਣ ਵਾਸਤੇ, ਪਰ ਬੋਲਣਾ ਕੀ ਹੈ? ਦੇਖੋ, ਬੱਚਾ ਜਨਮ ਲੈਂਦਾ, ਇੱਕ ਸਾਲ ਵਿੱਚ, ਡੇਢ ਸਾਲ ਵਿੱਚ ਬੋਲਣਾ ਲੱਗ ਜਾਂਦਾ ਹੈ, ਬੋਲਣ ਲੱਗ ਜਾਣਾ ਬੱਚਾ। ਪਰ ਕੀ ਬੋਲਣਾ, ਕਿੱਥੇ ਬੋਲਣਾ, ਕਿਵੇਂ ਬੋਲਣਾ, ਕਿਉਂ ਬੋਲਣਾ ਹੈ, ਸਾਰੀ ਜ਼ਿੰਦਗੀ ਲੱਗ ਜਾਂਦੀ ਕਈਆਂ ਨੂੰ, ਉਹ ਨਹੀਂ ਸਮਝਦੇ। ਤੇ ਸਤਿਗੁਰੂ ਮਹਾਰਾਜ ਕਹਿੰਦੇ ਤੇਰਾ ਪਿਤਾ ਸੋਭਾ ਰਾਮ ਕੜਾਹ ਪ੍ਰਸਾਦ ਵਾਰੀ ਪਵਿੱਤਰ ਦੇਗ ਵਰਤਾਉਂਦਾ ਸੀ, ਪਰ ਕੌੜਾ ਬੋਲਦਾ ਸੀ। ਇੱਕ ਦਿਨ ਭਾਈ ਧੰਨਾ ਸਿੰਘ ਜਾ ਰਹੇ ਸੀ ਖੇਤਾਂ ਨੂੰ, ਉਹਦੇ ਬੌਲਦ ਬਾਹਰ ਖੜੇ ਸੀ। ਉਹਨੇ ਆਖਿਆ ਕਿ ਭਾਈ ਸਾਹਿਬ ਜੀ ਮੈਨੂੰ ਪ੍ਰਸਾਦ ਪਹਿਲਾਂ ਦੇ ਦਿਓ, ਕਿਤੇ ਜਾਨਵਰਾਂ ਦਾ ਕੀ ਪਤਾ ਹੁੰਦਾ ਅੱਗੇ ਨਿਕਲ ਜਾਣ। ਉਹ ਕਹਿਣ ਲੱਗਾ ਬਹਿ ਜਾ, ਕਾਹਦੇ ਰਿੱਛ ਵਾਂਗ ਟੱਪਦਾ। ਤੇ ਕਹਿੰਦੇ ਹਨ ਰਿੱਛ ਤੂੰ ਬਣ, ਮੈਂ ਕਿਉਂ ਬਣਾ। ਉਹ ਸਿੱਖ ਦੇ ਸੁਭਾਵਿਕ ਬਚਨ ਨਿਕਲੇ। ਹੁਣ ਇਹ ਜਿਹੜੀ ਆ ਕੋਇਲ ਹੁੰਦੀ ਸਾਨੂੰ ਕੁਛ ਦਿੰਦੀ ਥੋੜ੍ਹੇ ਆ, ਤੇ ਕਾਂ ਸਾਨੂੰ ਬੜਾ ਭੈੜਾ ਲੱਗਦਾ ਹੈ, ਸਾਡੇ ਕੋਲ ਕੁਛ ਲੈਂਦਾ। ਕਾਗਾ ਕਾ ਕੋ ਲੇਤ ਹੈ ਕੋਇਲ ਕਾ ਕੋ ਦੇਤ, ਮਿੱਠੀ ਬੋਲੀ ਬੋਲ ਕੇ ਹਰ ਸਭ ਕਾ ਮਨ ਹਰ ਲੈ। ਉਹ ਕੋਇਲ ਸਾਨੂੰ ਬੜੀ ਚੰਗੀ ਲੱਗਦੀ, ਕਾਂ ਨਹੀਂ ਕਾਂ ਕਾਂ ਕਰਦਾ, ਉਹ ਚੰਗਾ ਨਹੀਂ ਲੱਗਦਾ। ਇੱਕ ਬੰਦਾ ਗੋਲੀਆਂ ਵੇਚ ਰਿਹਾ ਸੀ ਬੱਸ ਦੇ ਵਿੱਚ, ਤੇ ਉਹ ਨਿੰਮ ਦੇ ਉਹ ਪੱਤਿਆਂ ਤੋਂ ਗੋਲੀਆਂ ਗੋਲੀਆਂ ਬਣਾਈਆਂ ਸੀ ਕੌੜੀਆਂ। ਹੁਣ ਉਹ ਬੱਸ ਵਿੱਚ ਚੜ੍ਹ ਗਿਆ, ਕਹਿੰਦਾ ਕਿਸੇ ਨੂੰ ਫਿੰਸੀ ਫੋੜਾ ਹੋਇਆ ਹੋਵੇ ਆ ਮੇਰੀਆਂ ਗੋਲੀਆਂ ਲੈ ਸਕਦਾ ਹੈ, ਫਿੰਸੀ ਫੋੜੇ ਹਟ ਜਾਣਗੇ, ਨਹੀਂ ਲਓਗੇ ਤਾਂ ਕੱਲ੍ਹ ਨੂੰ ਮੈਨੂੰ ਯਾਦ ਕਰੋਗੇ, ਕੋਹੜੇ ਹੋ ਕੇ ਮਰੋਗੇ। ਤੁਸੀਂ ਕੋਹੜੇ ਹੋ ਕੇ ਮਰੋਗੇ, ਫਿਰ ਮੈਨੂੰ ਯਾਦ ਕਰੋਗੇ ਕੋਈ ਆਇਆ ਸੀ ਗੋਲੀਆਂ ਵੇਚਣ। ਇੱਕ ਦਾਨਾ ਪੁਰਸ਼ ਬੈਠਾ ਸੀ ਤੁਹਾਡੇ ਵਰਗਾ, ਉਹ ਕਹਿਣ ਲੱਗਾ ਭਾਈ ਇੱਦਾਂ ਕਰ, ਪਹਿਲਾਂ ਤਾਂ ਨਾ ਤੂੰ ਬੋਲਣਾ ਸਿੱਖ ਕੇ ਆ, ਤੇਰੇ ਕੋਲ ਸ਼ਹਿਦ ਵੀ ਹੋਏਗਾ ਨਾ ਉਹ ਵੀ ਕੋਈ ਨਹੀਂ ਖਰੀਦੇਗਾ। ਤੇ ਸਭ ਜੀ ਅੱਗੇ ਸੋਝੀ ਦੇ ਰਹੇ ਆ ਭਾਈ, ਕਹਿੰਦੇ ਕੌੜਾ ਬਚਨ ਕਰਕੇ ਕਿਸੇ ਦਾ ਹਿਰਦਾ ਨਹੀਂ ਦੁਖਾਉਣਾ।
ਸਤਨਾਮ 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 ਜੀ, ਵਾਹਿਗੁਰੂ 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 ਜੀ।